ਪਾਉਂਦੀ ਫਿਰੇ ਜਵਾਨੀ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਰਾਜੇ ਖੇਲੇ ਹੱਟ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਕਹਿੰਦਾ ਸੂਰਜ ਵੀ ਅੱਗ ਬਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ।
ਇਹ ਵੀਰੇ ਮਾੜੇ ਉੱਠ ਕੇ ਸਾਈਡ ਤੋਂ ਉਹਦੇ ਲਾਈਵ ਵਾਲੇ ਕੈਮਰੇ ਤੋਂ। ਰੈਫਰੀ ਜੀ ਕੋਮਲੇ ਤੁਰਦੇ ਫਿਰਦੇ ਰਿਹਾ ਕਰੋ। ਅੱਜ ਤੁਹਾਡੀ ਡਿਊਟੀ ਜਿਹੜੀ ਸਖਤ ਹੈ, ਤੁਸੀਂ ਬੈਠਣਾ ਨਹੀਂ ਹੈ।
ਵਾਹ ਵੀ ਵਾਹ। ਸੋ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਸੂਰਜ ਵੀ ਅੱਗ ਬਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ, ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ। ਤੇ ਬਾਗ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ, ਆ ਸੁੱਖੀ ਕਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ, ਸੁੱਖੀ ਕਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ।
ਵਾਹ ਬਈ ਵਾਹ। ਨਾ ਅਮਿਤ ਪਹਿਲਵਾਨ ਜਲੰਧਰ ਤੇ ਰਫੀ ਪਹਿਲਵਾਨ ਬਲਾਚੌਰ, ਅਗਲੀਆਂ ਕੁਸ਼ਤੀਆਂ ਦੇ ਪਹਿਲਵਾਨ ਤਿਆਰ ਰਹਿਣਗੇ।
ਸ਼ਾਨਦਾਰ ਜਿਹੜੀ
ਸਿਕੰਦਰ ਸਿਕੰਦਰ ਬਲਾਚੌਰ ਤੇ ਅਭੀ ਪਹਿਲਵਾਨ ਸਿਆਣਾ, ਇਹ ਵੀ ਮੱਲ ਤਿਆਰ ਰਹਿਣਗੇ ਅਗਲੀਆਂ ਕੁਸ਼ਤੀਆਂ ਵਾਲੇ।
ਸ਼ਾਨਦਾਰ ਕੁਸ਼ਤੀ ਲੜੀ ਜਾ ਰਹੀ ਹੈ। ਤਾੜੀ ਮਾਰ ਦਿਓ ਜੇ ਕੁਸ਼ਤੀ ਦਾ ਸਵਾਦ ਆਇਆ ਹੈ। ਸਿਰੇ ਦੀ ਕੁਸ਼ਤੀ ਜਿਹੜੀ ਖੰਡੂਪੁਰ ਦੀ ਧਰਤੀ ਦੇ ਉੱਤੇ ਹਰ ਸਾਲ ਜਿਹੜਾ ਸਾਲਾਨਾ ਛਿੰਝ ਮੇਲਾ ਸਿਰੇ ਦਾ ਖੇਡਿਆ ਜਾਂਦਾ ਹੈ। ਇੱਥੇ bullet motorcycle.
Hello hello hello, ਇਹ ਨੋਟ ਕਰੋ ਜਿਹੜੀਆਂ ਇਹ ਮੁੰਦੀ ਵਾਲੀਆਂ ਕੁਸ਼ਤੀਆਂ ਨੇ ਜੀ, ਉੱਪਰ ਵੀ ਸਟੇਜ ਵਾਲੇ ਕੈਸ਼ ਕਮੇਟੀ ਨੋਟ ਕਰੇ, ਜਿੱਤਣ ਵਾਲੇ ਪਹਿਲਵਾਨ ਨੂੰ ਮੁੰਦੀ ਹੈ ਔਰ ਹਾਰਨ ਵਾਲੇ ਪਹਿਲਵਾਨ ਨੂੰ ਗਿਆਰਾਂ ਹਜ਼ਾਰ ਰੁਪਏ। ਜਿਹੜੀਆਂ ਮੁੰਦੀ ਵਾਲੀਆਂ ਕੁਸ਼ਤੀਆਂ ਨੇ, ਇਹ ਸਾਰੀ ਕੁਸ਼ਤੀਆਂ ਇੱਦਾਂ ਹੋਣੀਆਂ, ਇਹ ਨੋਟ ਕਰੋ।
ਨੋਟ ਕੀਤਾ ਜਾਵੇ ਜੀ। ਸ਼ਾਨਦਾਰ ਕੁਸ਼ਤੀ, ਜੱਸਾ ਪੱਟੀ ਪੰਜਾਬ ਦਾ ਬੱਬਰ ਸ਼ੇਰ ਤੇ ਸੰਜੇ ਦਿੱਲੀ, ਦਿੱਲੀ ਦਾ ਬੱਬਰ ਸ਼ੇਰ। ਸ਼ਾਨਦਾਰ ਕੁਸ਼ਤੀ ਜਿਹੜੀ ਕਹਿੰਦੇ ਦੋ ਲੱਖ ਗਿਆਰਾਂ ਹਜ਼ਾਰ ਦੀ ਜਿਹੜੀ ਲੜੀ ਆ ਰਹੀ ਹੈ। ਬਲਜਿੰਦਰ ਸਿੰਘ ਜੀ ਆਸਟ੍ਰੇਲੀਆ, ਦਲਜਿੰਦਰ ਸਿੰਘ ਜੀ ਇਟਲੀ।
ਬਲਜਿੰਦਰ ਸਿੰਘ ਜੀ ਸਾਡੇ ਸਾਬਕਾ ਸਰਪੰਚ ਅਮਰੀਕ ਸਿੰਘ ਜੀ ਖੰਡੂਪੁਰ ਵਾਲੇ ਤਰਫੋਂ ਇਹ ਕੁਸ਼ਤੀ ਸਪਾਂਸਰ ਕੀਤੀ ਗਈ ਹੈ। ਕਹਿੰਦਾ ਜੇ ਨਿਭਾਉਣੀ ਨਹੀਂ ਆਉਂਦੀ ਨਾ ਲਾਇਓ ਕਿਸੇ ਨਾਲ ਯਾਰੀ, ਤਿੰਨੇ ਝੰਡੇ ਕੰਮ ਆਉਂਦੇ ਨੇ ਜੇ ਲੱਖ ਰੁਪਾ ਅਤੇ ਖਿਡਾਰੀ, ਜੇ ਲੱਖ ਰੁਪਾ ਅਤੇ ਖਿਡਾਰੀ। ਸੋ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ।
ਸ਼ਾਨਦਾਰ ਕੁਸ਼ਤੀ ਕਿ ਜਾਣਾ ਪਿੰਡ ਮੌੜਾਂ ਦਾ ਬੋਲੀ।
ਵਾਹ ਵੀ ਵਾਹ। ਜਿੱਤ ਗਿਆ।